ਬਾਬਾ ਹਿੰਮਤ ਸਿੰਘ ਜੀ ਕਸ਼ਯਪ ਰਾਜਪੂਤ ਸੇਵਕ ਸਭਾ ਨਰੈਣਗੜ੍ਹ ਛੇਹਰਟਾ ਦੇ ਪ੍ਰਧਾਨ ਤੇ ਵਾਈਸ ਚੇਅਰਮੈਨ ਟਰੱਸਟ ਬਾਬਾ ਮੋਤੀ ਰਾਮ ਮਹਿਰਾ ਸ੍ਰੀ ਫਤਿਹਗੜ੍ਹ ਸਾਹਿਬ ਕੁਲਦੀਪ ਸਿੰਘ ਜੰਮੂ ਅਤੇ ਜਨਰਲ ਸਕੱਤਰ ਰਛਪਾਲ ਸਿੰਘ ਚੀਚਾ ਦੀ ਅਗਵਾਈ ਵਿੱਚ ਛੋਟੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਨਰੈਣਗੜ੍ਹ ਵਿਖੇ ਸਮੂਹ ਸੰਗਤ ਵੱਲੋਂ 3 ਦਿਨਾਂ ਵਿਸ਼ਾਲ ਦੁੱਧ ਦੇ ਲੰਗਰ ਲਗਾਏ ਗਏ, ਜੋ 26, 27 ਤੇ 28 ਦਸੰਬਰ ਤੱਕ ਜਾਰੀ ਰਹਿਣਗੇ। ਇਸ ਲੰਗਰ ਵਿੱਚ ਹੁੰਮ ਹੁਮਾ ਕੇ ਸੰਗਤ ਪਹੁੰਚੀ ਅਤੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਯਾਦ ਕੀਤਾ ਗਿਆ। ਇਸ ਮੌਕੇ ਉਚੇਚੇ ਤੌਰ ਤੇ ਪਹੁੰਚੇ ਸ਼੍ਰੋਮਣੀ ਅਕਾਲੀ ਦਲ ਹਲਕਾ ਪੱਛਮੀ ਦੇ ਇੰਚਾਰਜ ਦਿਲਬਾਗ ਸਿੰਘ ਅਨਗੜ੍ਹ, ਕਮਾਂਡਰ ਜਸਕਰਨ ਸਿੰਘ ਅਤੇ ਪ੍ਰਧਾਨ ਕੁਲਦੀਪ ਸਿੰਘ ਜੰਮੂ ਨੇ ਕਿਹਾ ਕਿ ਅਣਖ ਦੀ ਖਾਤਰ ਸਾਹਿਬਜ਼ਾਦਿਆਂ ਨੇ ਸ਼ਹੀਦੀ ਪਾ ਦਿੱਤੀ, ਪਰ ਉਹ ਜ਼ੁਲਮ ਅੱਗੇ ਝੁਕੇ ਨਹੀਂ। ਸਾਨੂੰ ਗੁਰੂਆਂ ਦਾ ਇਹ ਜੀਵਨ ਸਿੱਖਿਆ ਦਿੰਦਾ ਹੈ ਕਿ ਧਰਮ ਅਤੇ ਅਣਖ ਦੀ ਖਾਤਰ ਸਾਹਿਬਜ਼ਾਦਿਆਂ ਨੇ ਸ਼ਹੀਦੀਆਂ ਦਿੱਤੀਆਂ, ਪਰ ਈਨ ਨਹੀਂ ਮੰਨੀ। ਉਹਨਾਂ ਕਿਹਾ ਕਿ ਇਤਿਹਾਸ ਨੂੰ ਭੁੱਲਦੇ ਜਾ ਰਹੇ ਸਾਡੇ ਬੱਚਿਆਂ ਨੂੰ ਸਾਕਾ ਸਰਹੰਦ ਵਰਗੀਆਂ ਕਿਤਾਬਾਂ ਰਾਹੀਂ ਸਾਨੂੰ ਸਾਹਿਬਜ਼ਾਦਿਆਂ ਦੀ ਸ਼ਹੀਦੀ ਅਤੇ ਉਹਨਾਂ ਤੇ ਹੋਏ ਜ਼ੁਲਮ ਤੋਂ ਇਲਾਵਾ ਸਿੱਖ ਇਤਿਹਾਸ ਬਾਰੇ ਮਹੱਤਵਪੂਰਨ ਜਾਣਕਾਰੀ ਦੇਣੀ ਚਾਹੀਦੀ ਹੈ। ਅਜਿਹੀਆਂ ਕਿਤਾਬਾਂ ਨੂੰ ਪੜ੍ਹ ਕੇ ਨਵੀਂ ਪੀੜ੍ਹੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਵਾਕਫ ਹੋਵੇਗੀ। ਉਹਨਾਂ ਸਾਨੂੰ ਸਿੱਖਿਆ ਦਿੱਤੀ ਹੈ ਕਿ ਧਰਮ ਅਤੇ ਅਣਖ ਨੂੰ ਬਚਾਉਣ ਲਈ ਸਾਨੂੰ ਕਿਸੇ ਅੱਗੇ ਝੁਕਣਾ ਨਹੀਂ ਚਾਹੀਦਾ। ਇਸ ਮੌਕੇ ਲਗਾਇਆ ਦੁੱਧ ਦਾ ਲੰਗਰ ਸੰਗਤ ਵੱਲੋਂ ਬੜੇ ਪਿਆਰ ਨਾਲ ਛਕਿਆ ਗਿਆ। ਇਸ ਮੌਕੇ ਮੀਤ ਪ੍ਰਧਾਨ ਸੂਬੇਦਾਰ ਬਲਵਿੰਦਰ ਸਿੰਘ, ਜਨਰਲ ਸਕੱਤਰ ਰਛਪਾਲ ਸਿੰਘ ਚੀਚਾ, ਕੈਸ਼ੀਅਰ ਸੁਖਦੇਵ ਸਿੰਘ, ਮੈਂਬਰ ਜਸਪਾਲ ਸਿੰਘ, ਸੁਰਿੰਦਰ ਸਿੰਘ ਬਿੱਟੂ, ਸੁਰਜੀਤ ਸਿੰਘ ਫੌਜੀ, ਅਮਨਦੀਪ ਸਿੰਘ, ਲਾਡੀ ਹਲਵਾਈ, ਬਾਪੂ ਮਿੰਦਰ ਸਿੰਘ, ਲਖਬੀਰ ਸਿੰਘ, ਬਲਵਿੰਦਰ ਸਿੰਘ ਬਿੱਲੂ, ਲਖਵਿੰਦਰ ਸਿੰਘ, ਤਰਸੇਮ ਸਿੰਘ ਚੰਗੇੜਾ, ਸੋਨੂ ਖਾਨਵਾਲਾ ਅਤੇ ਵਾਰਡ ਨੰਬਰ 79 ਤੋਂ ਕੌਂਸਲਰ ਸੀਟ ਦੇ ਦਾਅਵੇਦਾਰ ਜੇਡੀ ਸੋਨੀ ਵੀ ਮੌਜੂਦ ਸਨ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਤਾ ਗੁਜਰ ਕੌਰ ਜੀ ਤੇ ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਉੱਤੇ ਇੰਡੀਆ ਗੇਟ ਅੰਮ੍ਰਿਤਸਰ ਛੇਹਰਟਾ ਹਲਕਾ ਵੈਸਟ ਤੋਂ ਦੁੱਧ ਦਾ ਲੰਗਰ ਲਗਾਇਆ ਗਿਆ। ਸੰਗਤਾਂ ਜੋ ਮਹਾਰਾਜ ਦੀ ਸ਼ਹਾਦਤ ਹੋਈ ਅੱਜ ਦੇ ਦਿਨ, ਥਾਂ ਥਾਂ ਤੇ ਸ਼ਹੀਦੀ ਦਿਹਾੜੇ ਚੱਲ ਰਹੇ ਨੇ। ਅਸੀਂ ਡੇਲੀ ਰੋਜ਼ ਦੇ ਦੋ ਚਾਰ ਲੰਗਰਾਂ ਦੇ ਉੱਤੇ ਸਾਡੀ ਡਿਊਟੀ ਲੱਗੀ ਆ, ਅਸੀਂ ਜਾ ਰਹੇ ਹਾਂ। ਅਸੀਂ ਸੰਗਤਾਂ ਦਾ ਬਹੁਤ ਧੰਨਵਾਦ ਕਰਦੇ ਹਾਂ। ਮਹਾਰਾਜ ਦੀ ਸ਼ਹਾਦਤ ਤੇ ਇਦਾਂ ਹੀ ਸਾਰੀ ਸੰਗਤ ਸੇਵਾ ਕਰੇ। ਅਸੀਂ ਕੋਟਨ ਕੋਟ ਪ੍ਰਣਾਮ ਕਰਦੇ ਹਾਂ। ਮਹਾਰਾਜ ਚੜ੍ਹਦੀ ਕਲਾ 'ਚ ਰੱਖਣ ਕੌਮ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸਭਾ ਸਾਡੀ ਬਣੀ ਹੈ ਜੀ, ਨਰੈਣਗੜ੍ਹ ਛੇਹਰਟਾ ਸ੍ਰੀ ਅੰਮ੍ਰਿਤਸਰ ਸਾਹਿਬ ਵੱਲੋਂ। ਤੇ ਬਾਬਾ ਮੋਤੀ ਰਾਮ ਦੀ ਯਾਦ ਦੇ ਵਿੱਚ, ਛੋਟੇ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ, ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ, ਠੰਡੇ ਬੁਰਜ ਮਾਤਾ ਗੁਜਰ ਕੌਰ ਜੀ ਕੈਦ ਸਨ, ਛੋਟੇ ਸਾਹਿਬਜ਼ਾਦੇ ਕੈਦ ਸਨ ਤੇ ਬਾਬਾ ਮੋਤੀ ਰਾਮ ਜੀ ਨੇ 3 ਦਿਨ ਤੋਂ ਦੀ ਸੇਵਾ ਕੀਤੀ ਸੀ ਠੰਡੇ ਬੁਰਜ ਦੇ ਵਿੱਚ। ਕਿਉਂਕਿ ਅਸੀਂ ਪਹਿਲਾਂ ਸਮਾਗਮ ਇੱਕ ਦਿਨ ਹੀ ਕਰਦੇ ਸੀ ਤੇ ਫਿਰ ਸਾਡੇ ਜਿਹੜੇ ਸੇਵਾਦਾਰ ਕਮੇਟੀ ਦੇ ਮੈਂਬਰ ਆ, ਕਹਿੰਦੇ ਵੀ ਬਾਬਾ ਮੋਤੀ ਰਾਮ ਜੀ ਨੇ ਜਿਹੜੀ ਸ਼ਹੀਦੀ ਦਿੱਤੀ, 3 ਦਿਨ ਦੁੱਧ ਛਕਾਇਆ ਸੀ ਠੰਡੇ ਬੁਰਜੇ ਮਾਤਾ ਗੁਜਰ ਕੌਰ ਨੂੰ ਤੇ ਛੋਟੇ ਸਾਹਿਬਜ਼ਾਦਿਆਂ ਨੂੰ, ਤੇ ਆਪਾਂ ਕਿਉਂ ਨਾ ਪ੍ਰਧਾਨ ਜੀ, ਉਹ ਜਿਹੜਾ ਆਪਾਂ ਮੋਤੀ ਰਾਮ ਦੇ ਬਣ ਨਹੀਂ ਸਕਦੇ, ਬਾਕੀ ਅਸੀਂ ਉਹਨਾਂ ਦਾ ਫਰਜ਼ ਨਿਭਾ ਸਕਦੇ ਹਾਂ। ਇਸ ਕਰਕੇ ਬਾਬਾ ਮੋਤੀ ਰਾਮ ਜੀ ਨੇ 3 ਦਿਨ ਦੀ ਸੇਵਾ ਕੀਤੀ ਸੀ। ਇਹ ਸਭਾ ਵੀ ਜਿਹੜੀ ਉਹ ਸੇਵਾ 3 ਦਿਨ ਨਿਭਾਉਂਦੀ ਹੈ। ਇਹ ਕੱਲ੍ਹ ਜੀ 18 ਕੁਇੰਟਲ ਲੱਗਾ ਸੀ ਤੇ ਅੱਜ ਵੀ ਸਿਰ 18, 19 ਕੁਇੰਟਲ ਤੇ 20 ਕੁਇੰਟਲ ਦੇ ਵਿੱਚ ਲੱਗ ਜਾਏਗਾ ਜੀ। ਇਹ ਉਪਰਾਲਾ ਜਿਹੜੀ ਸਾਡੀ ਕਮੇਟੀ ਬਣੀ ਆ ਮਹਿਰਾ ਸਮਾਜ ਵੱਲੋਂ, ਉਹਨਾਂ ਕੋਲ ਜਿੰਨਾ ਵੀ ਮੇਰਾ ਮਾਣ ਕਰਦੀ ਹੈ ਕਮੇਟੀ, ਕਿਸੇ ਨੂੰ ਕੁਇੰਟਲ ਪਾ ਦੇਣਾ, ਕਿਸੇ ਨੂੰ 2 ਕੁਇੰਟਲ ਪਾ ਦਈਦਾ, ਸਾਰੇ ਵੀਰ ਬੈਠੇ ਨੇ। ਬਾਕੀ ਹੋਰ ਸਾਡੀ ਇਲਾਕੇ ਦੀ ਸੰਗਤ ਜਿਹੜੀ ਆਉਂਦੀ ਆ, ਬਹੁਤ ਫੁੱਲ ਦਿੰਦੀ ਆ। ਗੁਰਦੁਆਰਾ ਕਲਗੀਧਰ ਸਾਹਿਬ ਦੀ ਕਮੇਟੀ, ਉਹ ਵੀ ਸਾਨੂੰ ਬਹੁਤ ਸਹਿਯੋਗ ਦਿੰਦੀ ਆ। ਸਾਡੇ ਵੀਰ ਜੀ ਚਿੰਗਾੜਾ ਸਾਹਿਬ ਨੇ, ਇਹ ਵੀ ਸਾਨੂੰ ਸਹਿਯੋਗ ਦਿੰਦੇ ਨੇ। ਹੋਰ ਵੀ ਜਿੰਨੀ ਇਲਾਕੇ ਦੀ ਸਾਡੀ ਮਹਿਰਾ ਸਮਾਜ ਦੀ ਬਰਾਦਰੀ ਹੈ, ਸਾਰੇ ਸਹਿਯੋਗ ਦਿੰਦੇ ਆ।
ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਸ਼ਹੀਦੀ ਦਿਹਾੜੇ ਚੱਲ ਰਹੇ ਨੇ, ਉਹਦੇ ਸਬੰਧ ਦੇ ਵਿੱਚ ਮਾਤਾ ਗੁਜਰ ਕੌਰ ਜੀ ਤੇ ਚਾਰ ਸਾਹਿਬਜ਼ਾਦਿਆਂ ਦੀ ਅਤੇ ਹੋਰ ਅਨੇਕਾਂ ਸ਼ਹੀਦਾਂ ਦੇ ਯਾਦ ਨੂੰ ਸਮਰਪਿਤ ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸਭਾ ਵੱਲੋਂ ਇਹ ਜਿਹੜਾ ਦੁੱਧ ਦਾ ਲੰਗਰ ਹੈ, ਹਰ ਸਾਲ ਲਗਾਇਆ ਜਾਂਦਾ ਹੈ, ਕਿਉਂਕਿ ਮਹਿਰਾ ਬਰਾਦਰੀ ਦੇ ਵਿੱਚੋਂ ਸਾਡੇ ਸਤਿਕਾਰਯੋਗ ਬਾਬਾ ਮੋਤੀ ਰਾਮ ਮਹਿਰਾ ਜੀ, ਜਿਨ੍ਹਾਂ ਨੇ ਠੰਡੇ ਬੁਰਜ ਦੇ ਵਿੱਚ ਮਾਤਾ ਜੀ ਦੀ ਤੇ ਸਾਹਿਬਜ਼ਾਦਿਆਂ ਦੀ ਜਿਹੜੀ ਦੁੱਧ ਪਿਆ ਕੇ ਸੇਵਾ ਕੀਤੀ ਸੀ, ਤੇ ਉਹਦੀ ਯਾਦ ਨੂੰ ਤਾਜ਼ਾ ਰੱਖਣ ਲਈ ਇਹ ਮਹਿਰਾ ਬਰਾਦਰੀ ਬਾਬਾ ਹਿੰਮਤ ਸਿੰਘ ਕਸ਼ਯਪ ਰਾਜ ਸਭਾ ਦੇ ਸਮੂਹ ਅਹੁਦੇਦਾਰ ਸਾਹਿਬਾਨ, ਮੇਰੇ ਵੀਰ ਪ੍ਰਧਾਨ ਜੰਮੂ ਜੀ ਤੇ ਹੋਰ ਵੀ ਜਿਹੜੇ ਇਹਨਾਂ ਦੀ ਕਮੇਟੀ ਮੈਂਬਰ ਆ, ਇਹ ਹਰ ਸਾਲ ਉਪਰਾਲਾ ਕਰਦੇ ਨੇ ਤਾਂ ਜੋ ਆਪਣੇ ਉਹ ਸ਼ਹੀਦ ਦੀ, ਬਾਬਾ ਮੋਤੀ ਰਾਮ ਮਹਿਰਾ ਜੀ ਦੀ ਜਿਹੜੀ ਯਾਦ ਨੂੰ ਉਹ ਬਿਲਕੁਲ ਤਾਜ਼ਾ ਰੱਖਿਆ ਜਾਵੇ ਔਰ ਸਾਡੀ ਆਉਣ ਵਾਲੀ ਪੀੜ੍ਹੀ ਨੂੰ ਵੀ ਪਤਾ ਲੱਗੇ ਵੀ ਸਾਡੀ ਕੌਮ 'ਚ ਕਿਹੜੇ ਕਿਹੜੇ ਮਹਾਨ ਸ਼ਹੀਦ ਹੋਏ ਨੇ, ਜਿਨ੍ਹਾਂ ਨੇ ਗੁਰੂ ਸਾਹਿਬਾਂ ਦੇ ਵਾਸਤੇ ਆਪਣੀ ਜਾਨ ਵਾਰੀ ਆ।